ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ, ਔਰ ਅੱਜ ਬਹੁਤ ਹੀ ਖਾਸ ਟੌਪਿਕ ਹੈ। ਇਸ ਟੌਪਿਕ ਤੇ ਹੀ ਤੀਰਥ ਜੀ ਦੇ ਨਾਲ ਗੱਲਬਾਤ ਕਰਾਂਗੇ। ਟੌਪਿਕ ਦੱਸਣ ਤੋਂ ਪਹਿਲਾਂ ਮੈਂ ਤੀਰਥ ਜੀ ਦਾ ਸਵਾਗਤ ਕਰ ਲਾਂ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਜੇ ਹੁਣ ਕੈਨੇਡਾ ਤੋਂ ਵੀਜ਼ਾ ਨਹੀਂ ਆਉਂਦਾ ਕਿਸੇ ਵਿਦਿਆਰਥੀ ਦਾ, ਫਿਰ ਉਹ ਕੀ ਕਰੇ, ਕੀ ਬਦਲੇ? ਏਜੰਟ ਬਦਲੇ, ਕਾਲਜ ਬਦਲੇ, ਕੋਰਸ ਬਦਲੇ? ਇਹਦੇ ਤੇ ਅੱਜ ਤੁਸੀਂ ਪੂਰਾ ਵਿਸ਼ਲੇਸ਼ਣ ਦਿਓ।
ਤੇ ਬਿਲਕੁਲ ਸਰ, ਸੱਚਾਈ ਆ ਸਰ, ਇਹ ਜਿਹੜਾ ਸਵਾਲ ਆ ਨਾ, ਤਕਰੀਬਨ ਹਰ ਬੱਚੇ ਦੇ ਜਾਂ ਹਰ ਮਾਪੇ ਦੇ ਜ਼ਿਹਨ ਦੇ ਵਿੱਚ ਜ਼ਰੂਰ ਆਉਂਦਾ ਵਾ ਕਿ ਵੀਜ਼ਾ ਨਹੀਂ ਆਇਆ ਨਾ, ਪਤਾ ਨਹੀਂ ਕੀ ਹੁਣ ਹੋ ਗਿਆ। ਪਰ ਅੱਜ ਦੀ ਡੇਟ 'ਚ ਨਾ ਸਾਰਿਆਂ ਤੋਂ ਪਹਿਲਾਂ ਜਿਹੜੀ ਚੀਜ਼ ਬਦਲਣ ਵਾਲੀ ਪਤਾ ਕੀ ਆ ਸਰ? ਮੈਂ ਤਾਂ ਕਹੂੰਗਾ ਆਪਣੇ ਵਿੱਚ ਨਾ ਜਿਹੜੀ ਉਹ ਸੋਚ ਬਦਲੋ, ਦਲੇਰੀ ਲਿਆਓ। ਮੈਂ ਤਾਂ ਕਹੂੰਗਾ ਆਪਣੇ ਆਪ ਵਿੱਚ ਪੋਜ਼ਿਟਿਵ ਲਿਆਓ ਕਿ ਵੀਜ਼ੇ ਨੂੰ ਮੈਂ ਬਹੁਤ ਸਾਰੇ ਮਾਪੇ ਵੀ ਇਸ ਵੇਲੇ ਉਹ ਦੇਖ ਰਿਹਾ ਜਿਹੜੇ ਨਾ ਖਾਣਾ ਪੀਣਾ ਹੀ ਛੱਡ ਦਿੰਦੇ ਆ, ਜਿਹੜੇ ਤਾਂ ਕਹਿੰਦੇ ਬਸ ਜੀ ਮਾਰੇ ਗਏ, ਲੁੱਟੇ ਗਏ, ਹੁਣ ਸਾਡੀ ਜ਼ਿੰਦਗੀ ਨਹੀਂ ਬਦਲਣੀ, ਬੱਚਿਆਂ ਨੇ ਤਾਂ ਛੱਡਣਾ ਹੀ ਛੱਡਣਾ। ਤੇ ਅੱਜ ਮੈਂ ਕਹੂੰਗਾ ਭੈਣ ਭਰਾਵੋ, ਤੁਸੀਂ ਆਪਣੀ ਜ਼ਿੰਦਗੀ 'ਚ ਪਿੱਛੇ ਝਾਤ ਮਾਰ ਕੇ ਦੇਖੋ ਕਿ ਚੀਜ਼ਾਂ ਜਿਹੜੀਆਂ ਵਧੀਆ ਚੀਜ਼ਾਂ ਟਾਈਮ ਲੈਂਦੀਆਂ। ਸੋ ਚੀਜ਼ ਵਾਹਿਗੁਰੂ ਸਾਨੂੰ ਉਹ ਦਿੰਦਾ ਹੀ ਦਿੰਦਾ ਜੋ ਸਾਡੇ ਲਈ ਲਾਹੇਵੰਦ ਹੈਗੀ। ਮੈਂ ਤਾਂ ਕਈ ਵਾਰੀ ਬੱਚਿਆਂ ਨੂੰ ਵੀ ਕਹਿੰਦਾ ਹੁੰਦਾ ਵਾਂ ਕਿ ਜੇ ਆਪਾਂ ਆਪਣੇ ਮਾਪੇ ਤੋਂ ਕੋਈ ਚੀਜ਼ ਮੰਗੀ, ਪਹਿਲੀ ਵਾਰੀ ਨਹੀਂ ਮਿਲੀ ਜਾਂ ਦੂਜੀ ਵਾਰੀ ਨਹੀਂ ਦਿੱਤੀ, ਕੋਈ ਐਗਜ਼ਾਮਪਲ ਕਹਿੰਦਾ ਹੁੰਦਾ ਕਿ ਤੂੰ ਛੋਟਾ ਸੀ, ਛੋਟੇ ਉਮਰੇ ਕੋਈ ਸਾਈਕਲ ਮੋਟਰਸਾਈਕਲ ਮੰਗ ਲਿਆ, ਘਰਦਿਆਂ ਨੂੰ ਕਿਹਾ ਲਿਆ ਕੇ ਦਿਓ, ਘਰਦਿਆਂ ਨੇ ਨਹੀਂ ਲਿਆ ਕੇ ਦਿੱਤਾ, ਆਪਾਂ ਕਿਤੇ ਘਰ ਦੇ ਛੱਡ ਦਿੱਤੇ। ਸੋ ਆਪਾਂ ਦਲੇਰੀ ਰੱਖੀ, ਬਟ ਹਾਂ ਸਾਡੇ ਘਰਦਿਆਂ ਨੂੰ ਪਤਾ ਸੀ ਕਿ ਹਜੇ ਨਹੀਂ, ਕੋਈ ਨਹੀਂ, ਸਾਡਾ ਧੀ ਪੁੱਤ ਹਜੇ ਜਵਾਨ ਹੋ ਜਾਵੇ, ਇਹ ਚੀਜ਼ ਨੂੰ ਸਾਂਭਣ ਵਾਲਾ ਹੋ ਜਾਵੇ, ਫਿਰ ਲਿਆ ਕੇ ਦਊਂਗਾ। ਸੋ ਇਹ ਕਿਤੇ ਗੱਲਾਂ ਨਹੀਂ ਹੈਗੀਆਂ, ਇਹ ਜ਼ਿੰਦਗੀ ਦੀ ਲਾਈਵ ਐਗਜ਼ਾਮਪਲਸ ਆ। ਤੇ ਇਹੀ ਗੱਲ ਕਹੂੰਗਾ ਤੇ ਵੀਜ਼ਾ ਸਭ ਤੋਂ ਪਹਿਲਾਂ ਸਮਝਣ ਦੀ ਲੋੜ ਆ, ਵੀਜ਼ਾ ਸਾਡਾ ਹੱਕ ਨਹੀਂ ਹੈਗਾ। ਵੀਜ਼ਾ ਜੇ ਨਹੀਂ ਆਇਆ ਨਾ, ਹਿੰਮਤ ਜੀ ਨਾ ਛੱਡੋ, ਪਹਿਲੀ ਗੱਲ ਲੱਗੇ ਰਹੋ। ਇਸ ਵੇਲੇ ਤਾਂ ਵੀਜ਼ਾ ਲੈਣਾ ਮੈਨੂੰ ਲੱਗਦਾ ਕਿ ਇੰਨਾ ਔਖਾ ਨਹੀਂ ਹੈਗਾ, ਕਿਉਂਕਿ ਅਸਲ ਜਿਹੜੀ ਰਿਫਿਊਜ਼ਲ ਲੈਟਰ ਵੀ ਆ ਰਹੀ ਉਹਦੇ ਪਿੱਛੇ ਵੀ ਰੀਜ਼ਨ ਆ ਰਿਹਾ। ਤੇ ਇੱਕ ਹੋਰ ਚੀਜ਼ ਮੈਂ ਸਮਝਣ ਦੀ ਟਰਾਈ, ਆਪਾਂ ਨੂੰ ਸਾਰਿਆਂ ਨੂੰ ਸਮਝਣਾ ਪੈਣਾ ਵਾ ਕਿ ਸਮਾਂ ਥੋੜਾ ਔਖਾ ਜ਼ਰੂਰ ਚੱਲ ਰਿਹਾ। ਜੇ ਔਖੇ ਸਮੇਂ 'ਚ ਆਪਾਂ ਨੂੰ ਕੀ ਕਰਨਾ ਚਾਹੀਦਾ? ਜ਼ਿਆਦਾ ਮਿਹਨਤ ਤੇ ਸਬਰ, ਦੋ ਚੀਜ਼ਾਂ ਕਰ ਲਓ, ਵੀਜ਼ਾ ਤੁਹਾਡਾ ਆ ਹੀ ਜਾਣਾ। ਬਾਕੀ ਗੱਲ ਚੇਂਜ ਕਰਨ ਦੀ ਲੋੜ ਪੈ ਗਈ, ਕਿਉਂਕਿ ਨਾ ਇੱਕ ਨਾ ਦੁਕਾਨਦਾਰੀ ਆ, ਜਦੋਂ ਕਿਤੇ ਨਾ ਬੰਦਾ ਖਰਾਬ ਹੋਇਆ ਹੋਵੇ, ਖਾਸ ਮੈਂ ਆਪਣੀ ਇੰਡਸਟਰੀ ਦੀ ਗੱਲ ਕਰ ਲੈਂਦਾ, ਜਦੋਂ ਇੱਕ ਬੰਦਾ ਦੂਸਰੀ ਦੁਕਾਨ ਤੇ ਜਾਂਦਾ ਨਾ ਤੇ ਉਹ ਬੰਦਾ ਕਹਿੰਦਾ ਨਾ ਨਾ ਤੇਰੇ ਏਜੰਟ ਨੇ ਆਹ ਨਹੀਂ ਕੀਤਾ, ਤੇਰੇ ਏਜੰਟ ਨੇ ਆਹ ਨਹੀਂ ਕੀਤਾ, ਤੈਨੂੰ ਡਿਪਲੋਮੇ 'ਚ ਐਡਮਿਸ਼ਨ ਦਵਾਤੀ, ਡਿਗਰੀ 'ਚ ਲੈ ਦੇਖੀਂ ਵੀਜ਼ਾ ਆਉਂਦਾ, ਤੈਨੂੰ ਗਰੰਟੀ ਨਾਲ ਵੀਜ਼ਾ ਲਵਾਉਂਗੇ। ਤੇ ਜਿਹੜੀ ਗਰੰਟੀ ਵਰਡ ਆ ਨਾ, ਸਭ ਤੋਂ ਖਤਰਨਾਕ ਵਰਡ ਆ। ਗਰੰਟੀ ਵਰਡ ਹੀ ਉਹ ਆ ਜਿਹੜਾ ਤੁਹਾਡਾ ਸਮਾਂ, ਪੈਸਾ, ਜ਼ਿੰਦਗੀ ਖਰਾਬ ਮੈਂ ਤਾਂ ਕਹਿੰਦਾ ਕਰ ਦਿੰਦਾ। ਅਗਲੇ ਨੇ ਫੇਕ ਡਾਕੂਮੈਂਟ ਲਾਉਣ ਵਾਲੇ ਪਾਸੇ ਤੁਰ ਪੈਣਾ। ਤੋ ਸਾਡੀ ਤਾਂ ਹਿਸਟਰੀ ਜਿਹੜੀ ਹੈਗੀ ਆ, ਵੀਜ਼ੇ ਵੂਜ਼ੇ ਦੀ ਗਰੰਟੀ ਸਭ ਨੂੰ ਪਤਾ, ਠੋਕ ਵਜਾ ਕੇ ਅਸੀਂ ਨਹੀਂ ਕਦੀ ਦਿੱਤੀ। ਅਸੀਂ ਹਮੇਸ਼ਾ ਕਹੀਦਾ ਹਾਂ ਮਿਹਨਤ ਦੀ ਗਰੰਟੀ ਜ਼ਰੂਰ ਦੇਵਾਂਗੇ। ਤੇ ਅਸੀਂ ਉਹ ਪੰਜਾਬ ਦੀ ਕੰਪਨੀ ਆ ਜਿਨ੍ਹਾਂ ਦੇ ਹੋਰਾਂ ਏਜੰਟਾਂ ਦੇ ਵੀ ਵੀਜ਼ੇ ਲਵਾਏ ਸਿਰਫ ਓਨਲੀ ਫਾਈਲਿੰਗ ਕਰਕੇ। ਸੋ ਮੈਂ ਤਾਂ ਕਦੀ ਚੇਂਜ ਚੂੰਜ ਕਰਨ ਵਾਲੇ ਪਾਸੇ ਤਾਂ ਬਹੁਤ ਘੱਟ ਜਾਂਦਾ। ਤੇ ਮੈਂ ਤਾਂ ਕਹਿੰਦਾ ਹਾਂ ਜੇ ਪੂਰਾ ਵਾਹ ਲਾ ਲਿਆ, ਜੇ ਬਿਲਕੁਲ ਹੀ ਨਹੀਂ ਸਹੀ ਨਹੀਂ, ਐਮਬੈਸੀ ਨੇ ਲਿਖ ਕੇ ਹੀ ਦੇ ਦਿੱਤਾ ਕਿ ਹਾਂਜੀ ਆਹ ਚੀਜ਼ ਤੋਂ ਮੈਂ ਤੁਹਾਡੇ ਸੈਟੀਸਫਾਈ ਹਾਂ ਨਹੀਂ, then change it. ਬਾਕੀ ਜੇ ਤੁਸੀਂ ਕਹੋ ਨਾ ਕਿਸੇ ਦੇ ਕਹੇ ਤੇ ਅਗਲਾ ਤੁਹਾਨੂੰ ਕਹੀ ਜਾਂਦਾ ਜੀ ਆਹ ਚੇਂਜ ਕਰ ਲਾ, ਉਹ ਕਰ ਲਾ, ਤੇ ਬਾਕੀ ਇਹ ਵੀ ਇੱਕ ਸਾਰਿਆਂ ਤੋਂ ਵੱਡਾ ਮਿੱਥ ਮੈਂ ਤਾਂ ਕਹੂੰਗਾ, ਇਹ ਵੀ ਸਭ ਤੋਂ ਵੱਡੀ ਜਿਹੜੀ ਚੀਜ਼ ਮੈਂ ਤਾਂ ਕਹੂੰਗਾ ਨੈਗੇਟਿਵਿਟੀ ਆ, ਜਿਹੜੀ ਕਹਿੰਦੇ ਆ ਕਿ ਤੈਨੂੰ ਡਿਪਲੋਮੇ 'ਚ ਨਹੀਂ, ਡਿਗਰੀ 'ਚ ਵੀਜ਼ਾ ਮਿਲੂਗਾ। ਕਿੱਥੇ ਲਿਖਾਇਆ ਦੱਸੋ ਤਾਂ? ਐਦਾਂ ਦਾ ਡਿਪਲੋਮੇ ਕਾਲਜ 'ਚ ਹੈ ਹੀ, ਡਿਪਲੋਮੇ ਕਾਲਜ ਬੰਦ ਹੋ ਜਾਣ, ਉਹਨਾਂ ਦੀ ਮਿਲੀਅਨ ਡਾਲਰ ਦੀ ਇੰਡਸਟਰੀ ਬੰਦ ਹੋ ਜਾਵੇ। ਤੇ ਅੱਜ ਮੈਂ ਦੱਸ ਵੀ ਦਿੰਦਾ, ਜੇ ਵੀਜ਼ੇ ਦੇਖਣੇ ਆਓ ਪਿਨੈਕਲ 'ਚ, ਤੁਹਾਨੂੰ ਲੱਗੇ ਵੀਜ਼ੇ ਦਿਖਾਉਂਦਾ ਅੱਜ ਦੀ ਟਾਈਮ ਦੇ ਵਿੱਚ ਕਿ ਜਿਹੜੇ ਡਿਪਲੋਮਿਆਂ ਦੇ ਵਿੱਚ ਵੀਜ਼ੇ ਆ ਰਹੇ ਆ। ਫਾਈਲਾਂ ਦੇਖਣੀ, ਉਹ ਵੀ ਫਾਈਲਾਂ ਦਿਖਾ ਦਿੰਦੇ ਜਿਹੜੀਆਂ ਡਿਗਰੀਆਂ ਦੇ ਵਿੱਚ ਵੀ ਜਿਹੜੀਆਂ ਰਿਫਿਊਜ਼ ਹੋ ਰਹੀਆਂ। ਸੋ ਸਮਝਣਾ ਪੈਣਾ ਫਾਈਨੈਂਸ਼ੀਅਲ, ਸੋ ਜੇ ਡਿਗਰੀ ਲੈਂਦੇ ਜ਼ਿਆਦਾ ਕਰਨ ਸ਼ੋਅ ਕਰਾਉਣੇ ਪੈਂਦੇ ਆ। ਸੋ Canada ਦੇ ਵਿੱਚ ਸਿਰਫ ਦੋ ਚੀਜ਼ਾਂ ਵਾ, ਇਸ ਵੇਲੇ ਥੋੜਾ ਸਬਰ ਰੱਖਣ ਦੀ ਲੋੜ ਆ। ਇੱਕ ਹੋਰ ਐਗਜ਼ਾਮਪਲ ਦੇ ਦਿੰਦਾ, ਸ਼ਾਇਦ ਨਾ ਐਗਜ਼ਾਮਪਲ ਨਾ ਕਹਿੰਦੇ ਸਰ ਛੇਤੀ ਸਮਝ ਲੱਗ ਜਾਂਦਾ। ਜੇ ਬਾਹਰ ਮੀਂਹ ਪੈ ਰਿਹਾ ਨਾ, ਕਈ ਵਾਰੀ ਬੰਦਾ ਕਹਿੰਦਾ ਸਰ ਮੀਂਹ ਪੈ ਰਿਹਾ, ਕਿਤੇ ਮੈਂ ਗਿੱਲਾ ਤਾਂ ਨਹੀਂ ਹੋਊਂਗਾ? ਤੇ ਆਬਵੀਅਸ ਹੈ ਜੀ, ਜੇ ਮੀਂਹ ਪੈ ਰਿਹਾ, ਜੇ ਮੈਂ ਮੀਂਹ 'ਚ ਇੱਦਾਂ ਜਾਊਂਗਾ ਗਿੱਲਾ ਤਾਂ ਹੋਊਂਗਾ। ਤੇ ਦੋ ਰੀਜ਼ਨ ਆ, ਜਾਂ ਤਾਂ ਮੈਂ ਛੱਤਰੀ ਲੈ ਕੇ ਜਾਵਾਂ, ਜਾਂ ਕਿ ਮੈਂ ਹੋਰ ਜਾਂ ਥੋੜਾ ਸਬਰ ਕਰਕੇ ਜਾਵਾਂ, ਮੀਂਹ ਰੁਕਦਾ then ਮੈਂ ਜਾਵਾਂ, ਫਿਰ ਨਹੀਂ ਮੈਂ ਗਿੱਲਾ ਹੁੰਦਾ। ਸੋ ਇਹ ਚੀਜ਼ ਦਾ ਇਸ ਵੇਲੇ ਥੋੜਾ ਸਮਾਂ ਜਿਹੜਾ ਹੈਗਾ ਸਬਰ ਕਰਨ ਦਾ। ਤੇ ਬਾਕੀ ਸਾਰੀ ਦੁਨੀਆ ਨੂੰ ਪਤਾ, ਮੇਰੇ ਵਰਗੇ ਨੂੰ ਨਹੀਂ ਪਤਾ ਹੈਗਾ, ਇਹ ਸਮਾਂ ਵਧੀਆ ਹੋਣਾ ਹੀ ਆ। ਜੇ ਵੀ ਆਪਾਂ ਗੱਲ ਕਰੀਏ, ਇਹ ਚੀਜ਼ ਕਿਸੇ ਦੇ ਮੈਂ ਤਾਂ ਕਹੂੰਗਾ ਰੋਕ ਕੇ ਜਾਂ ਬੰਦ ਕਰਕੇ ਤਾਂ ਚੱਲਣੀ ਨਹੀਂ, ਕਿਉਂਕਿ ਜੇ ਇਹ ਮੇਰੇ ਵਰਗੇ ਨੂੰ ਚੀਜ਼ ਪਤਾ, ਜੇ ਬੱਚੇ ਨੂੰ ਵੀ ਪਤਾ, ਜੇ ਅੱਜ ਬੱਚੇ ਨੇ ਇੱਕ ਦਰਵਾਜ਼ਾ ਬੰਦ ਆ, ਉਹਨੇ ਦੂਜੇ ਦਰਵਾਜ਼ੇ ਪਾਸੇ ਚੱਲ ਜਾਣਾ। ਤੇ ਕੋਈ ਵੀ ਹੁਣ ਮੈਂ ਤਾਂ ਕਹੂੰਗਾ ਕੰਟਰੀ ਆਪਣਾ ਨੁਕਸਾਨ ਨਹੀਂ ਚਾਹੁੰਦੀ, ਆਪਣੀ ਕ੍ਰੈਡੀਬਿਲਟੀ ਲੂਜ਼ ਨਹੀਂ ਕਰਨਾ ਚਾਹੁੰਦੀ। ਰੀਜ਼ਨ ਇਹਦੇ ਪਿੱਛੇ ਆਪਾਂ ਜਿੰਨੇ ਮਰਜ਼ੀ ਕਰ ਲਈਏ। ਅੱਜ ਸਾਰੇ 'ਚ ਇੱਕ ਹੋਰ ਚੀਜ਼ ਮੈਂ ਇੱਥੇ ਡਿਕਲੇਅਰ ਕਰਨਾ ਚਾਹੂੰਗਾ, ਵੀਜ਼ੇ ਸਖਤੀ ਜਿਹੜੀ ਕਹੂੰਗਾ ਨਾ ਪੰਜਾਬ ਦੇ ਬੱਚਿਆਂ ਲਈ ਜ਼ਿਆਦਾ ਹੋ ਰਹੀ ਆ। ਚਾਹੇ ਮੈਂ ਕਹੂੰਗਾ, ਜੇ ਇਹੀ ਮੈਂ ਗੱਲ ਕਰਾਂ ਦਿੱਲੀ ਦੇ ਬੱਚੇ ਹੈਗੇ ਆ ਜਾਂ ਕਿਸੇ ਹੋਰ ਸਟੇਟ ਦੇ ਬੱਚੇ ਆ, ਤੇ ਉਹ ਇੰਨੀ ਜ਼ਿਆਦਾ ਸਖਤੀ ਨਹੀਂ ਹੈ। ਸਰ ਇਹ ਸੱਚਾਈ ਹੈ, ਮੈਂ ਤੁਹਾਡੇ ਨਾਲ ਔਨ ਰਿਕਾਰਡ ਇਹ ਚੀਜ਼ ਕਰ ਰਿਹਾ। ਤੇ ਰੀਜ਼ਨ could ਵੀ ਹੈ ਨਹੀਂ। ਤੇ ਇਸ ਲਈ ਮੈਂ ਤਾਂ ਕਹੂੰਗਾ ਜੇ ਆਪਣੇ ਸਾਡੇ ਬੱਚੇ ਉੱਥੇ ਜਾਂਦੇ ਆ, ਜੋ ਪਿਛਲੇ ਸਮੇਂ ਵਿੱਚ ਹੋਇਆ, ਚਾਹੇ ਧਰਨੇ ਲਾ ਲਓ, ਪ੍ਰੋਟੈਸਟ ਵਿੱਚ ਲਾ ਲਓ, ਚਾਹੇ ਰਾਈਟ ਆ ਮੈਂ ਤਾਂ ਕਹੂੰਗਾ ਸਾਡਾ, ਚਾਹੇ ਉੱਥੇ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀਆਂ ਚ ਲਾ ਲਓ, ਇਹ ਉਹਦਾ ਸ਼ਾਇਦ ਨਤੀਜਾ ਮੈਨੂੰ ਇਹਦਾ ਫੀਲ ਹੁੰਦਾ ਕਿ ਹੈਗਾ ਵਾ, ਜਿਹੜੇ ਕਿ ਇਸ ਲਈ ਸਾਨੂੰ ਕਨਸੀਕੁਐਂਸ ਅੱਜ ਫੇਸ ਕਰਨੇ ਪੈ ਰਹੇ ਆ। ਬਟ ਹਾਂ, ਨੁਕਸਾਨ ਉਹ ਆ ਜੇ ਮੈਂ ਸਮਾਂ ਖਰਾਬ ਕਰ ਰਿਹਾ। ਤਾਂ ਮੈਂ ਹਰ ਵੀਡੀਓ ਦੇ ਵਿੱਚ ਹਰ ਬੱਚੇ ਨੂੰ ਜਿਹੜਾ ਮੇਰੇ ਕੋਲ ਵੀ ਆਉਂਦਾ, ਹਾਂ ਫਾਈਲ ਦੇਤੀ, ਆਇਲਸ ਕਰਕੇ ਦੇ ਗਿਆ, ਹੁਣ ਤੂੰ ਤਾਂ ਨਹੀਂ ਕੁਝ ਕਰਨਾ ਨਾ, ਘਰਦਿਆਂ ਨੇ ਪੈਸੇ ਲਾਉਣੇ, ਅਸੀਂ ਤੁਹਾਡੀ ਫਾਈਲ ਤੇ ਕੰਮ ਕਰਨਾ, ਪਰ ਅੱਜ ਹੀ ਫਰੈਂਚ ਕਰਨੀ ਸ਼ੁਰੂ ਕਰ ਦੇ, ਅੱਜ ਹੀ, ਜਾਂ ਕਿਤੇ ਨਾ ਕਿਤੇ ਮਾਪਿਆਂ ਨੂੰ ਕਹਿੰਦੇ ਸਕਿੱਲ ਸਿੱਖਣ ਲਾ ਦਿਓ, ਕਿਸੇ ਤਰ੍ਹਾਂ ਦਾ ਟ੍ਰੇਡ ਵਾਲਾ ਜਿਹੜਾ ਮਤਲਬ ਕਿ ਇੱਥੇ ਕੁਛ ਨਾ ਕੁਛ ਸਿੱਖ ਲਾ, ਕੁਛ ਨਾ ਕੁਛ ਸਿੱਖ ਜ਼ਰੂਰ ਕਿ ਭਰਾ Canada ਜਾ ਕੇ ਉੱਥੇ ਮੇਰੇ ਕੰਮ ਆਵੇ। ਤੇ ਅੱਜ ਮੈਂ ਮਾਪਿਆਂ ਨੂੰ ਕਹੂੰਗਾ ਆਪਣੇ ਬੱਚਿਆਂ ਨੂੰ ਇੱਧਰਲੇ ਪਾਸੇ ਲਾਓ, ਵੀਜ਼ਾ ਆਏ ਲਾਓ। ਵੀਜ਼ਾ ਜਦੋਂ trend change ਹੋਇਆ ਨਾ, ਸਾਰਾ ਕੁਝ ਬਹੁਤ ਵਧੀਆ ਜਿਹੜਾ ਹੋਊਗਾ। ਇਸ ਵੇਲੇ ਜੇ ਰਿਫਿਊਜ਼ਲ ਰੇਟ ਕਰਾਂ, ਰਿਕਾਰਡ ਤੋੜ ਹਾਈ ਹੈਗੀ ਹੈ। ਵੀਜ਼ਾਸ ਆ ਰਹੇ, ਵੀਜ਼ਾਸ ਆਰ ਕਮਿੰਗ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਬਹੁਤ ਘੱਟ ਆ ਰਹੇ, ਉਂਗਲਾਂ ਤੇ ਗਿਣ ਸਕਦਾ। ਜੇ ਉਸ ਤੋਂ ਮੈਂ ਤਾਂ ਕਹੂੰਗਾ ਦੁੱਗਣੀਆਂ ਤਿਗਣੀਆਂ ਰਿਫਿਊਜ਼ਲ ਜ਼ਰੂਰ ਆ ਰਹੀਆਂ। ਤੇ ਰਿਫਿਊਜ਼ਲ ਵਾਲੇ ਬੱਚਿਆਂ ਨੂੰ ਵੀ ਕਹੂੰਗਾ ਥੋੜਾ ਜਿਹਾ ਜਿਗਰਾ ਰੱਖ ਕੇ ਆਪਣੇ ਸਮੇਂ ਨੂੰ ਯੂਟਿਲਾਈਜ਼ ਕਰਦੇ ਜਾਓ ਤਾਂ ਬਹੁਤ ਵਧੀਆ ਹੋਊਗਾ। ਸੋ ਚੇਂਜ ਕਰਨ ਤੋਂ ਪਹਿਲਾਂ ਇੱਕ ਵਾਰੀ ਪਿਨੈਕਲ ਦੇ ਆਫਿਸ ਜ਼ਰੂਰ ਵਿਜ਼ਿਟ ਕਰੋ। ਜੇ ਲੋੜ ਹੋਊਗੀ, ਜੇ ਮੈਂ ਕਹਿੰਦਾ ਪਾਣੀ ਸਿਰਿਓਂ ਹੀ ਲੰਘ ਗਿਆ, ਫਿਰ ਚੇਂਜ ਵਾਲੇ ਪਾਸੇ ਜਾਇਓ। ਤੁਸੀਂ ਓਨਲੀ ਫਾਈਲਿੰਗ ਤੇ ਵੀ ਆਪਣਾ same college course, same financials ਦੇ ਨਾਲ, ਚਾਹੇ ਘੱਟ ਵੀ ਹੈਗੇ, ਫਿਰ ਵੀ ਤੁਸੀਂ ਜਿਹੜਾ ਕਿ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਜ਼ਰੂਰ ਹੋਵੋਗੇ। ਤੇ ਬਾਕੀ ਅੱਜ ਕਲਿੱਪ ਕੱਟ ਕੇ ਅੱਜ ਫਿਰ ਰੱਖ ਲਓ, ਸਮਾਂ ਜਲਦੀ ਚੇਂਜ ਹੋਣ ਵਾਲਾ ਵਾ।
ਚਲੋ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਫੇਰ ਤੀਰਥ ਜੀ ਨੇ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ 85578 85578। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਤੀਰਥ ਜੀ ਨੂੰ ਨਿੱਜੀ ਤੌਰ ਤੇ ਮਿਲੋ ਔਰ ਤੁਸੀਂ ਰੀਅਪਲਾਈ ਕਰਨਾ ਹੈ, ਫਰੈਸ਼ ਫਾਈਲ ਕਰਨੀ ਹੈ, ਤੁਸੀਂ ਜ਼ਰੂਰ ਤੀਰਥ ਜੀ ਨਾਲ ਸਲਾਹ ਮਸ਼ਵਰਾ ਕਰਕੇ ਆਪਣਾ ਫੈਸਲਾ ਕਰੋ। Thank you so much.